ਇਕਿਉਂ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪਰਵਾਰ ਨੂੰ ਅੱਜ ਤੱਕ ਬਹੁਤ ਕੁਝ ਦਿੱਤਾ ਵੀਰੇ ਪਿਤਾ ਜੀ ਤੋਂ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਉਹ ਸਭ ਤੋਂ ਛੋਟੀ ਪੰਜਾਬ ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਿਆਰੋਂਦੋ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲ ਆ ਕੇ ਕਿ ਪਿੰਡ ਦੇ ਸਰਪਾਂ ਚੋਂ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੋਂ ਤਕਰੀਬਨ ਸਾਡਾ ਸਾਰਾ ਪਿੰਡ ਆਲਾ ਦਵਾਲਾ ਨੂੰ ਨੌਕਰੀਆਂ ਲੱਗੀਆਂ ਅੱਜ ਜਦੋਂ ਮੈਂ ਆਪਣੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜਿਆ ਦਾ ਪੜਾ ਮਨ ਨੂੰ ਸੁਸੰਗਾ ਕਿਵੇਂ ਉਸ ਪਿੰਡ ਤੋਂ ਜਿਸ ਪਿੰਡ ਨੇ ਬਹੁਤ ਥੋੜੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਯਾਦ ਕਰੈ ਨੜਕਾਣਾ ਸਭ ਕ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਮਰੈਣੂ ਮਹੰਤ ਨੂੰ ਖੜਿਆ ਆਪਣੇ ਜਿੰਦੇ ਝੰਡਾ ਨਾਲ ਸਾੜੇਗੇ ਉਹ ਪਿੰਡ ਦਾ ਇਤਿਹਾਸ ਹੈ ਔਰ ਮੈਨੂੰ ਫਖਰ ਮੈਂ ਕਰ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਵੀਰੇ ਇਲਾਕੇ ਨੇ ਉਹਨੂੰ ਵੱਖੂ ਵੀ ਮੈਨੂੰ ਬਾਇਆ ਲੰਬਾ ਸਮਾਂ ਵਕਤ ਪਰਚਾਇਆ ਕੀਤਾ ਤੁਸੀਂ 40 ਦਿਨਾਂ ਤੱਕ ਕਿਵੇਂ ਦੀ ਲੜਾਈ ਦੇ ਦੇਖੋ ਮੈਨੂੰ ਉਹ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਕਿ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਆ ਮੈਂ ਇਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇਹਦਾ ਕੈਂਡੀਡੇਟ ਆ ਮੈਂ ਮੋਦੀ ਨਹੀਂ ਤੁਮਮਕਨ ਨਹੀਂ ਇੱਕ ਗੱਲਾਂ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਤੇ ਮੇਰੇ ਮੇਰੇ ਕੰਸਟਿਟੂਐਂਸੀ ਦੇ ਨੈਸ਼ਨਲ ਲੀਡਰ ਇੱਕ ਨਹੀਂ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਦੀ ਇਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਤੇਰਾਪ ਦਾ ਬਾਜਵਾ ਫਤਿਹਪੁਰ ਆਪਣਾ ਪ੍ਰਤਾਪ ਬਾਜਵਾ ਪਾੜਾ ਮੈਂ ਆਪਣੀ ਵਰੁਣਾ ਚੌਧਰੀ ਔਰ ਉੱਥੇ ਅਮਿਤ ਵੀਰ ਉੱਤਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ अरोड़ा ਨਰੀ ਪੂਰੀ ਨਾਲ ਹੀ ਆ ਜੋ ਕੋਈ ਤੋਂ ਪਾ ਮਾਰ ਕੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜਬਰਦਸਤ ਤਰੀਕੇ ਦੇ ਨਾਲ ਲੱਗੇ ਮੈਨੂੰ ਕਹਿੰਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿਸੇ ਨੂੰ ਮਨਾਉਣਾ ਪਿਆ ਜੇ ਪਟਿਆਲੇ ਤੇ ਤੁਸੀਂ ਵੇਖ ਲਓ ਪਟਿਆਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਉੱਥੇ ਖੰਡ ਜਬ ਹੋਈਆਂ ਤੋਂ ਸਾਨੂੰ ਤਗੜੇ ਹੋ ਕੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਹਵੇਂ ਲੱਗਿਆ ਕਿ ਮੇਰੇ ਪਿਤਾ ਜੀ 1972 ਚ ਵੀ ਜਿਸ ਪਿੰਡ ਤੇ ਗਏ ਤੇ ਉੱਥੇ ਵੀ ਅੱਜ ਹੁਣ ਵੱਡੀ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਇਹ ਇਹ ਬਹੁਤ ਤੁਹਾਡਾ ਨਾਮ ਆ ਪੀ ਨੂੰ ਅੱਗੇ ਲੈ ਕੇ ਚੱਲਦਾ ਜੇ ਤੁਸੀਂ ਕਹਿ ਕੇ ਜਿੱਤਿਆ ਪਿਆ ਮੈਂ ਪਰ ਮਾਰਜਨ ਕੀ ਲੇਖੀ ਕੋਕ ਮੈਂ ਇਹ ਕੋਕ ਮੈਂ ਕਰਦੀ ਵੀ ਏੋ ਜੀ ਚੀਜ਼ ਕਰਦਾ ਮੈਂ ਵਾਸ਼ ਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਜਿੱਤਿਆਂ ਦਾ ਸਿਸਕਾਰੇ ਉੱਤੇ ਮੈਂ ਮੱਥਾ ਟੇਕੀਏ ਆਪਣੇ ਦਾਦੇ ਨੂੰ ਮੱਥਾ ਟੇਕੀਏ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸਿਰ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਗਿਅਤਦੇ ਆਂ ਫਤਵੀ ਹੋਈ ਕਿ ਅਕਾਹ ਜੋ ਨੂੰ ਕਿਵੇਂ ਦੇਖਦੇ ਜਿੱਤ ਬੜਾ ਕਰੇਗਾ ਸਰਕਾਰ ਬਣਾਏਗਾ ਸੂਪਰ ਸਟ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇ ਦੇ ਦੀ ਸੁਪਰੀਟ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ